कौन सन भाई भरपूर सिंह बलबीर राज दी गल क्यों ना करिए असी माळा ਫੜ ਕੇ ਹਿੰਦੁਸਤਾਨ ਦੇ ਕਿਸੇ ਮਾਤੇ ਪੁਜਾਰੀ ਨਹੀਂ ਬਣਾ ਚਾਉਂਦੇ ਸ੍ਰੀ ਮੁਖਵਾਕ ਭਨੇਓ ਗਰੀਬ ਨਿਵਾਸ ਸ਼ਾਸਤਰਨ ਕੇ ਅਧੀਨ ਹੈ ਰਾਜ ਰਾਜ ਬਿਨਾ ਨਾ ਧਰਮ ਚਲੇ ਹੈ ਸਰੋ ਬਿਨਾ ਸਭ ਦੇਲੇ ਮਲੇ ਕਿਉਂ ਕਿਤਾ ਸਿੱਧੂ ਮੁਸੇਵਾਲੇ ਨੇ ਉਹਨਾਂ ਦਾ ਆਪਣੇ ਗੀਤ ਵਿੱਚ ਜ਼ਿਕਰ ਅਤੇ ਬਣਾਇਆ ਆਪਣੇ ਮੋਢੇ ਤੇ ਟੈਟੂ ਮੈਨੂ ਬਲ ਕੋ ਰਾਜ ਨੰਦਾ ਹੈ ਜੋ ਲੈ ਹੈ ਨਿਜ ਬਲ ਸੇ ਲੈ ਹੈ ਕਿਵੇਂ ਭਾਈ ਭਰਪੂਰ ਸਿੰਘ ਨੇ ਪਹਿਲਾਂ ਹੀ ਸੰਤ ਜਰਨੈਲ ਸਿੰਘ ਭਿੰਡਰਾਵਾਲੇ ਨੂੰ 84 ਅਤੇ ਸਿੱਖ ਕਤਲੇਆਮ ਦੀ ਦਿੱਤੀ ਸੀ ਚੇਤਾਵਨੀ ਤਾਂ ਕਿਹਾ ਚਾਰ ਦਿਨ ਪਹਿਲਾਂ ਇਹਨੇ ਕਹਿਤਾ ਸੀ ਕਿ ਅਟੈਕ ਹੋਊਗਾ ਸਮਝਿਓ ਇਥੋਂ ਨਿਕਲ ਜੀ ਸ਼ਾਂਤਾਂ ਨੂੰ ਵੀ ਗਿਆ ਸੀ ਨਿਕਸਾਨ ਉਹ ਬੰਦੇ ਅਤੇ ਜਿਸ ਦਾ ਖੋਫ ਇੰਦਰਾ ਗਾਂਧੀ ਤੱਕ ਰੱਖਦੀ ਸੀ ਕਿਉਂ ਨਹੀਂ ਪਾਈ ਉਹਨਾਂ ਦੀ ਸਿੱਖ ਕੌਮ ਨੇ ਕਦਰ ਰਾਜ ਬਿਨਾ ਨਾ ਧਰਮ ਚੱਲੇ ਹੈ ਧਰਮ ਬਿਨਾ ਸਭ ਦਲੇ ਮਲੇ ਹੈ ਇਹ ਆਵਾਜ਼ ਤੁਸੀਂ ਸਿੱਧੂ ਦੇ ਪੰਜਾਬ ਨਾਮ ਦੇ ਗੀਤ ਵਿੱਚ ਜ਼ਰੂਰ ਸੁਣੀ ਹੋਵੇਗੀ ਅਤੇ ਅਕਸਰ ਇਸ ਸ਼ਖਸ ਵੱਲੋਂ 84 ਵਿੱਚ ਦਿੱਤੇ ਭਾਸ਼ਣਾ ਦੀਆਂ ਪੁਰਾਣੀਆਂ ਵੀਡੀਓ ਕਲਿੱਪਸ ਤੁਸੀਂ ਨਟੂਤੇ ਅਕਸਰ ਦੇਖਦੇ ਹੋਵੋਗੇ ਜਿਨ੍ਹਾਂ ਵਿੱਚ ਭਾਈ ਭਰਪੂਰ ਸਿੰਘ ਨੇ ਆਉਣ ਵਾਲੇ ਸਿੱਖਾਂ ਦੇ ਮਾੜੇ ਹਾਲਾਤਾਂ ਦੀ ਭਵਿੱਖਬਾਣੀ ਕੀਤੀ ਸੀ ਜਿਵੇਂ 84 ਵਿੱਚ ਦਰਬਾਰ ਸਾਹਿਬ ਤੇ ਹਮਲਾ ਹੋਣਾ ਸਿੱਖਾਂ ਦਾ ਕਤਲੇਆ ਅਖੋਤੀ ਸਿੱਖ ਜੋ ਪੰਜਾਬ ਨੂੰ ਧੋਖਾ ਦੇਣਗੇ ਅਤੇ ਅਜਿਹੀਆਂ ਹੋਰ ਕਈ ਗੱਲਾਂ ਉਹਨਾਂ ਨੇ 1982 ਵਿੱਚ ਹੀ ਕਹਿ ਦਿੱਤੀਆਂ ਸਨ ਪਰ ਉਹਨਾਂ ਦੇ ਬੋਲਾਂ ਵਿੱਚ ਅਜਿਹਾ ਕੀ ਸੀ ਜੋ ਉਦੋਂ ਨੇ 50 ਸਾਲ ਪੁਰਾਣੇ ਭਾਸ਼ਣਾ ਦੇ ਬੋਲ ਆਪਣੇ ਗੀਤ ਵਿੱਚ ਪਾਉਣ ਦੀ ਸੋਚੀ ਉਹ ਵੀ ਉਸ ਸ਼ਖਸ ਦੇ ਬੋਲ ਜਿਸ ਬਾਰੇ ਨੈਟ ਤੇ ਇੱਕ ਆਰਟੀਕਲ ਤੱਕ ਉਪਲਬਧ ਨਹੀਂ ਇਸ ਨੂੰ ਜਾਣਨ ਲਈ ਸਾਨੂੰ ਥੋੜਾ ਸਮਾਂ ਪਿੱਛੇ ਜਾਣਾ ਪਵੇਗਾ ਸਾਲ 1966 ਹਜ਼ਾਰਾਂ ਕੁਰਬਾਨੀਆਂ ਮਗਰੋਂ ਪੰਜਾਬ ਸੂਬਾ ਬਣਦਾ ਹੈ ਪਰ ਨਵੇਂ ਬਣੇ ਪੰਜਾਬ ਦੇ ਟੋਟੇਕਰ ਦੋ ਨਵੀਆਂ ਸਟੇਟਸ ਬਣਾ ਦਿੱਤੀਆਂ ਗਈਆਂ ਹਿਮਾਚਲ ਅਤੇ ਹਰਿਆਣਾ ਜਿਸ ਕਰਕੇ ਪੰਜਾਬ ਦੀ ਕੌਮੀ ਪਾਰਟੀ ਅਕਾਲੀ ਦਲ ਦੇ ਲੀਡਰਾਂ ਵਿੱਚ ਰੋਸ ਸੀ ਕਿਉਂਕਿ ਪੰਜਾਬ ਦੇ ਟੋਟੇ ਹੋਣ ਕਰਕੇ ਪੰਜਾਬ ਦੇ ਕਈ ਪੰਜਾਬੀ ਬੋਲ ਦੇ ਇਲਾਕੇ ਪੰਜਾਬ ਤੋਂ ਬਾਹਰ ਹੋ ਚੁੱਕੇ ਸਨ 1970 ਦੌਰਾਨ ਭਾਰਤ ਵਿੱਚ ਸੈਂਟਰਲਾਈਜੇਸ਼ਨ ਦਾ ਜਿਆਦਾ ਜ਼ੋਰ ਸੀ ਜਿਸ ਨਾਲ ਸੈਂਟਰ ਸਰਕਾਰ ਸਟੇਟਾਂ ਦੀ ਹਰ ਇੱਕ ਚੀਜ਼ ਆਪਣੇ ਅੰਡਰ ਕਰਨ ਲੱਗੀ ਅਤੇ ਹੱਦ ਤਾ ਉਦੋਂ ਹੋ ਗਈ ਜਦੋਂ ਸਰਕਾਰ ਨੇ ਕਿਹਾ ਕਿ ਪੰਜਾਬ ਦੇ ਸਕੂਲਾਂ ਵਿੱਚ ਕੀ ਪੜਾਇਆ ਜਾਵੇਗਾ ਇਹ ਵੀ ਸੈਂਟਰ ਸਰਕਾਰ ਹੀ ਦੱਸੇਗੀ ਅਤੇ ਇਦਾਂ ਹੀ ਮੌਕੇ ਦੀ ਸਰਕਾਰ ਨੇ ਅਗਲੇ ਕਈ ਸਾਲ ਪੰਜਾਬ ਤੇ ਕਈ ਹੋਰ ਜ਼ੁਲਮ ਕੀਤੇ ਜੋ ਕਿ ਅਕਾਲੀ ਲੀਡਰਾਂ ਨੂੰ ਮਨਜ਼ੂਰ ਨਹੀਂ ਸਨ ਫਿਰ 1973 ਵਿੱਚ ਆਨੰਦਪੁਰ ਸਾਹਿਬ ਦਾ ਮਤਾ ਲਿਆਂਦਾ ਗਿਆ ਜੋ ਕਿ ਪੰਜਾਬ ਦੇ ਹੱਕਾਂ ਦੀ ਆਵਾਜ਼ ਬੁਲੰਦ ਕਰਦਾ ਸੀ ਪੰਜਾਬੀ ਲੀਡਰਾਂ ਵੱਲੋਂ ਪੰਜਾਬ ਨੂੰ ਹੱਕ ਦਿਵਾਉਣ ਲਈ ਆਨੰਦਪੁਰ ਸਾਹਿਬ ਦੇ ਮਤੇ ਤੋਂ ਬਾਅਦ ਇੱਕ ਲੁਧਿਆਣਾ ਰੈਜ਼ੋਲੂਸ਼ਨ ਯਾਨੀ ਲੁਧਿਆਣੇ ਦਾ ਮਤਾ ਵੀ ਲਿਆਂਦਾ ਗਿਆ ਜਿਸ ਵਿੱਚ ਪੰਜਾਬ ਦੇ ਪਾਣੀਆਂ ਦੇ ਹੱਕ ਪਾਣੀ ਤੇ ਸਟੇਟ ਦਾ ਕੰਟਰੋਲ ਅਤੇ ਕਿਸਾਨਾਂ ਨੂੰ ਫਸਲਾਂ ਦੇ ਵਧੀਆ ਮੁੱਲ ਮਿਲਣ ਦੀ ਮੰਗ ਕੀਤੀ ਹੋਈ ਸੀ ਇੰਨੇ ਮਤੇ ਲਿਆਉਣ ਦੇ ਬਾਵਜੂਦ ਵੀ ਸੈਂਟਰ ਸਰਕਾਰ ਨੇ ਪੰਜਾਬੀ ਲੀਡਰਾਂ ਦੀ ਇੱਕ ਨਾ ਸੁਣੀ ਕਿਸੇ ਪਾਸਿਆਂ ਵੀ ਹੱਲ ਨਾ ਨਿਕਲਦਾ ਦੇਖ ਅਕਾਲੀਆਂ ਨੇ ਆਪਣੀਆਂ 45 ਮੰਗਾਂ ਦੀ ਇੱਕ ਪਾਲਿਸੀ ਤਿਆਰ ਕੀਤੀ ਅਤੇ ਫਿਰ 4 ਅਗਸਤ 1982 ਨੂੰ ਮੋਰਚਾ ਸ਼ੁਰੂ ਕਰ ਦਿੱਤਾ ਜਿਸ ਦਾ ਨਾਮ ਸੀ ਧਰਮ ਯੁੱਧ ਮੋਰਚਾ ਅਤੇ ਇਸ ਦੀ ਅਗਵਾਈ ਕੀਤੀ ਖੁਦ ਸਾਂਤਾ ਜਰਨੈਲ ਸਿੰਘ ਪਿੰਡਰਾਵਾਲੇ ਨੇ ਇਸ ਧਰਮਯੋਧ ਮੋਚੇ ਦਾ ਇੱਕੋ ਇੱਕ ਮਕਸਦ ਸੀ ਕਿ ਪੰਜਾਬ ਵਿੱਚ ਅਨੰਦਪੁਰ ਸਾਹਿਬ ਦਾ ਮਤਲਾ ਲਾਗੂ ਕਰਵਾਉਣਾ ਜਿਸ ਨਾਲ ਪੰਜਾਬ ਵਿੱਚ ਡੀਸੈਂਟਰਲਾਈਜੇਸ਼ਨ ਹੁੰਦੀ ਪੰਜਾਬ ਨੂੰ ਰਿਪੇਰੀਅਨ ਰਾਈਟਸ ਮਿਲਦੇ ਐਸਵਾਈਐਲ ਕਨੈਲ ਦਾ ਕੰਮ ਬੰਦ ਹੁੰਦਾ ਸੰਵਿਧਾਨ ਵਿੱਚ ਸਿੱਖਾਂ ਨੂੰ ਇੱਕ ਵੱਖਰੀ ਪਛਾਣ ਮਿਲਦੀ ਅਤੇ ਕਈ ਹੋਰ ਪੰਜਾਬ ਪੱਖੀ ਕੰਮ ਹੁੰਦੇ ਅਕਾਲ ਤਾਕਤ ਤੋਂ ਕੌਮ ਨੂੰ ਸੁਚੇਤ ਕਰਨ ਲਈ ਭਾਸ਼ਣ ਦਿੱਤੇ ਜਾਣ ਲੱਗੇ। ਸંત ਜਗਨੈਲ ਸਿੰਘ ਭਿੰਡਰਾ ਵਾਲੇ, ਸੁਖਪਾਲ ਸਿੰਘ ਖਹਿਰਾ ਦੇ ਪਿਤਾ ਸੁਖਜਿੰਦਰ ਸਿੰਘ ਖਹਿਰਾ ਵਰਗੀਆਂ ਕਈ ਹੋਰ ਸ਼ਖਸੀਅਤਾਂ ਨੇ ਉੱਤੇ ਭਾਸ਼ਣ ਦਿੱਤੇ। ਜਿਨ੍ਹਾਂ ਵਿੱਚੋਂ ਇੱਕ ਸਨ ਭਾਈ ਭਰਪੂਰ ਸਿੰਘ ਬਲਬੀਰ। ਸਾਰਿਆਂ ਨੇ ਬਹੁਤ ਜਸ਼ਿੱਲੇ ਭਾਸ਼ਣ ਦਿੱਤੇ ਪਰ ਭਾਈ ਭਰਪੂਰ ਸਿੰਘ ਬਲਬੀਰ ਦੇ ਬੋਲਾਂ ਵਿੱਚ ਕੁਝ ਅਜੀਹੀ ਖਿੱਚ ਸੀ ਜੋ ਸਿੱਧੂ ਮਸੇਵਾਲੇ ਨੇ ਉਹਨਾਂ ਦੇ ਕਹੇ ਬੋਲ ਆਪਣੇ ਗੀਤ ਵਿੱਚ ਪਾਏ ਤੇ ਉਹਨਾਂ ਤੋਂ ਪ੍ਰਭਾਵਿਤ ਹੋ ਆਪਣੇ ਮੋਢੇ ਤੇ ਇੱਕ ਟੈਟੂ ਵੀ ਬਣਾਇਆ ਜਿਸ ਦਾ ਕਾਫੀ ਵਿਵਾਦ ਵੀ ਹੋਇਆ। ਸਿੱਧੂ ਦੀ ਮੌਤ ਤੋਂ ਬਾਅਦ ਭਾਈ ਭਰਪੂਰ ਸਿੰਘ ਅੱਜ ਦੀ ਆਵਾਜ਼ ਅਖਬਾਰ ਦੇ ਚੀਫ ਐਡੀਟਰ ਸਨ ਜੋ ਕਿ ਅਜ ਦੇ ਸਮੇਂ ਜਲੰਧਰ ਵਿੱਚ ਸਥਿਤ ਹੈ ਭਾਈ ਭਰਪੂਰ ਸਿੰਘ ਉਸ ਅਖਬਾਰ ਵਿੱਚ 1980 ਵਿੱਚ ਸਿੱਖਾਂ ਨਾਲ ਹੋ ਰਹੇ ਭੇਦਭਾਵ ਦੀ ਖਬਰ ਛਾਪਦੇ ਜਿਸ ਨਾਲ ਲੋਕਾਂ ਵਿੱਚ ਸੱਚ ਫੈਲਦਾ ਅਤੇ ਸਰਕਾਰ ਦੀਆਂ ਕਾਲੀਆਂ ਨੀਤੀਆਂ ਦਾ ਪਰਦਾ ਫਾਸ਼ ਹੁੰਦਾ ਰਾਤ ਨੂੰ ਛਾਪਦੀ ਅਖਬਾਰ ਸਵੇਰੇ ਲੋਕਾਂ ਤੱਕ ਪਹੁੰਚਣ ਤੋਂ ਪਹਿਲਾਂ ਦਿੱਲੀ ਦਰਬਾਰ ਪਹੁੰਚ ਜਾਂਦੀ ਸੀ ਅਤੇ ਭਾਈ ਭਰਪੂਰ ਸਿੰਘ ਦੀ ਅਗਵਰਗੀ ਕਲਮ ਤੋਂ ਇੰਦਰਾ ਗਾਂਧੀ ਵੀ ਡਰਦੀ ਅਤੇ ਇੰਦਰਾ ਗਾਂਧੀ ਭਾਈ ਭਰਪੂਰ ਸਿੰਘ ਨੂੰ ਅਕਸਰ ਸੰਪਰਕ ਕਰਦੀ ਉਹਨਾਂ ਦੇ ਵਾਰ ਚਲਾਉਣ ਸਮੇਂ ਜਦ ਉਹ ਸਿੱਖਾਂ ਦੇ ਹੱਕ ਵਿੱਚ ਲਿਖਦੇ ਸਨ ਤਾਂ ਉਹਨਾਂ ਨੇ ਕਈ ਵਾਰ ਜੇਲ੍ਹ ਵੀ ਕੱਟੀ ਜੇਲਾ ਲੱਗ ਰਹੀ ਸਿੱਖਾਂ ਦੇ ਹੱਕ ਵਿੱਚ ਮਦਦ ਕਿਸੇ ਨੇ ਨਹੀਂ ਕੀਤੀ ਇਹ ਜੇਜਗਰ ਨਹੀਂ ਆਪਣੀ ਪੱਤਰਕਾਰੀ ਦੀ ਡਿਊਟੀ ਦੇ ਨਾਲ ਨਾਲ ਭਾਈਪਰਪੂਰ ਸਿੰਘ ਨੇ ਕਈ ਭਾਸ਼ਣ ਵੀ ਦਿੱਤੇ ਅਤੇ ਉਹਨਾਂ ਨੇ ਆਪਣੇ ਭਾਸ਼ਣਾਂ ਵਿੱਚ ਕਈ ਅਜਹੀਆਂ ਗੱਲਾਂ ਕਹੀਆਂ ਜੋ ਅੱਜ ਦੇ ਸਮੇਂ ਸੱਚ ਵੀ ਹੋਈਆਂ ਜਿਵੇਂ ਦਰਬਾਰ ਸਾਹਿਬ ਤੇ ਅਟੈਕ ਸਿੱਖਾਂ ਦਾ ਕਤਲੇਆਮ ਅਤੇ ਪੰਜਾਬ ਦੇ ਹੱਕਾਂ ਲਈ ਬੋਲਣ ਵਾਲੇ ਹਰ ਇੱਕ ਨੌਜਵਾਨ ਤੇ ਸਰਕਾਰ ਦਾ ਤਸ਼ੱਦਦ ਹੋਣਾ ਅਤੇ ਅੱਜ ਇਹ ਸੱਚ ਵੀ ਹੋ ਰਿਹਾ ਸਾਡੇ ਨੌਜਵਾਨ ਜੋ ਪੰਜਾਬ ਦੀ ਗੱਲ ਕਰਦੇ ਸਰਕਾਰ ਉਹਨਾਂ ਤੇ ਕਿਸੇ ਨਾ ਕਿਸੇ ਤਰੀਕੇ ਨਾਲ ਝੂਠਾ ਪਰਚਾ ਪਾ ਜੇਲ੍ਹਾਂ ਵਿੱਚ ਧੱਕ ਰਹੀ ਪਿਛਲੇ ਦਿਨੀ ਜਿਵੇਂ ਸੁਖਪਾਲ ਸਿੰਘ ਖੈਰਾ ਤੇ ਪਰਚੇ ਹੋਏ ਅਤੇ ਹੁਣ ਭਾਨਾ ਸਿੱਧੂ ਤੇ ਅਤੇ ਨਾਲ ਹੀ ਸਾਡੇ ਕਈ ਨੌਜਵਾਨ ਬਿਨਾਂ ਗੱਲੋਂ ਐਨਐਸਏ ਲਗਾ ਜੇਲਾ ਵਿੱਚ ਸੁੱਟੇ ਗਏ ਇਸ ਤੋਂ ਕੀ ਸਾਬਿਤ ਹੁੰਦਾ ਹੈ ਕਿ ਅਸੀਂ ਪੰਜਾਬ ਵਿੱਚ ਰਹਿ ਪੰਜਾਬ ਬਾਰੇ ਖੁੱਲ ਕੇ ਗੱਲ ਵੀ ਨਹੀਂ ਕਰ ਸਕਦੇ ਅਤੇ ਭਾਈ ਭਰਪੂਰ ਸਿੰਘ ਨੇ ਨਾਲ ਨਾਲ ਇਹ ਵੀ ਕਿਹਾ ਕਿ ਜੇਕਰ ਪੰਜਾਬ ਲਈ ਲੜਾਈ ਲੜਦੇ ਲੜਦੇ ਸਾਡੇ ਨੌਜਵਾਨਾਂ ਨੇ ਸ਼ਹੀਦ ਹੋਣਾ ਸਾਡੇ ਨੌਜਵਾਨਾਂ ਨੇ ਜੇਲਾ ਕੱਟਣੀ ਆ ਤਾਂ ਪੰਜਾਬ ਤੇ ਹਕੂਮਤ ਵੀ ਸਾਡੇ ਨੌਜਵਾਨ ਹੀ ਕਰਨਗੇ ਜਾਣੀ ਅੰਮ੍ਰਿਤਧਾਰੀ ਹੀ ਕਰਨਗੇ ਦੋਨੋਂ ਅੰਮ੍ਰਿਤਧਾਰੀਆਂ ਨੇ ਸਹਿਣਾ ਹੈ ਜੇ ਬੰਦ ਬੰਦ ਅੰਮ੍ਰਿਤਧਾਰੀਆਂ ਨੇ ਆਪਣਾ ਕਟਾਉਣਾ ਹੈ ਜੇ ਬੁੱਢੀਆਂ ਮਾਵਾਂ ਨੇ ਆਪਣੇ ਪੁੱਤਰਾਂ ਦੀਆਂ ਲਾਸ਼ਾਂ ਨੂੰ ਪੰਜਾਬ ਦੀ ਧਰਤੀ ਤੇ ਆਪਣੀਆਂ ਝੋਲੀਆਂ ਚ ਪਵਾਉਣਾ ਹੈ ਤੇ ਫਿਰ ਪੰਜਾਬ ਦੀ ਧਰਤੀ ਤੇ ਰਾਜ ਕਿਸੇ ਖੱਦਰਦਾਰੀ ਦਾ ਨਹੀਂ ਹੋ ਸਕਦਾ ਕਿਸੇ ਨਿੱਕਰਤਾਰੀ ਦਾ ਨਹੀਂ ਹੋ ਸਕਦਾ ਫਿਰ ਪੰਜਾਬ ਤੇ ਰਾਜ ਹੋਏਗਾ ਅਮਰਤਾਰੀਆਂ ਦਾ ਭਾਈ ਕੋ ਭੂਰ ਸਿੰਘ ਨੇ 1982 ਵਿੱਚ ਸਿੱਖਾਂ ਨੂੰ ਆਉਣ ਵਾਲੇ ਸਮੇਂ ਦੀ ਚੇਤਾਵਨੀ ਵੀ ਦਿੱਤੀ ਤੇ ਕਿਹਾ ਕਿ ਜੇ ਇੰਜ ਹੀ ਚੱਲਦਾ ਰਿਹਾ ਤਾਂ ਸਿੱਖ ਕਦੇ ਰਾਜ ਨਹੀਂ ਕਰ ਸਕਣਗੇ ਜੇ ਗਿਣਤੀ ਦੇ ਆਧਾਰ ਤੇ ਅਸੀਂ ਰਾਜ ਕਰਨੇ 500 ਸਾਲ ਸਿੱਖ ਰਾਜ ਨਹੀਂ ਕਰ ਸਕਦੇ ਸਿੱਖ ਕਦੇ ਰਾਜ ਨਹੀਂ ਕਰ ਸਕਣਗੇ ਇਹ ਗੱਲ ਸਮਝ ਲੈਣੀ ਜਦੋਂ 62 ਫੀਸਦੀ ਸੀ ਰਾਜ ਉਦੋਂ ਨਾ ਹੋਇਆ ਜਦੋਂ 52 ਹੋਏ ਰਾਜ ਉਦੋਂ ਨਹੀਂ ਹੋਇਆ ਆਉਂਦੇ 1991 ਜੀ ਤੁਹਾਡੀ ਗਿਣਤੀ 42% ਦੀ ਰਹਿ ਜਾਣੀ ਹੈ ਫਿਰ ਰਾਜ ਦਿਨ ਤੁਹਾਨੂੰ ਕੌਣ ਆਏਗਾ ਬਿਨ ਬਲ ਕੋ ਰਾਜ ਨੰਦਾ ਹੈ ਜੋ ਲੈ ਹੈ ਨਿਜ ਬਲ ਸੇ ਲੈ ਤੇ ਨਾਲ ਨਾਲ ਉਹਨਾਂ ਨੇ ਅੱਜ ਦੇ ਪੋਲਿਟੀਕਲ ਮਾਹੌਲ ਦੀ ਵੀ ਚੇਤਾਵਨੀ ਦਿੱਤੀ ਕਿ ਸਾਡੇ ਵਿੱਚ ਇਦਾਂ ਦੇ ਸਿੱਖ ਹੋਣਗੇ ਜੋ ਕੁਰਸੀ ਲਈ ਕੌਮ ਵੇਚ ਦੇਣਗੇ ਤੇ ਸਾਨੂੰ ਉਹਨਾਂ ਤੋਂ ਬਚਣ ਦੀ ਲੋੜ ਹੈ ਇਹ ਨੌਜਵਾਨ ਬੱਚੇ ਆਏ ਨੇ ਉਹਨਾਂ ਨੂੰ ਮੈਂ ਹੱਥ ਜੋੜ ਕੇ ਇੱਕ ਗੱਲ ਕਹਿਣੀ ਚਾਹਨਾ ਕਿ ਬੁੱਢੇ ਠੇਰੇ ਮਨੁੱਖ ਕੁਰਸੀਆਂ ਤੇ ਬਹਿ ਕੇ ਨੰਬਰਦਾਰੀਆਂ ਨੂੰ ਪ੍ਰਾਪਤ ਕਰਕੇ ਜਿਉਣਾ ਚਾਹੁੰਦੇ ਹੁੰਦੇ ਨੇ ਬੁੱਢੇ ਠੇਰੇ ਮਨੁੱਖ। ਲੇਕਿਨ ਤੁਸੀਂ ਨਾ ਜਗਾਵਨ ਬੁੱਢਿਆਂ ਠੇਰਿਆਂ ਨੂੰ ਜਿਨ੍ਹਾਂ ਦੀ ਸੋਚਣੀ ਸਿੱਖਾਂ ਦੀ ਕੌਮ ਦੇ ਪਵਿੱਤਰ ਨੂੰ ਸਾੜ ਕੇ ਸੁਆਹ ਕਰਦੀ ਹੋਵੇ। ਐਸੇ ਬੁੱਢੇ ਠੇਰੇ ਮਨੁੱਖਾਂ ਨੂੰ ਪੰਜਾਬ ਦੇ ਸਿੱਖ ਕੌਮ ਦੀਆਂ ਮੰਜ਼ੀਆਂ ਤੋਂ ਉਠਾਓ ਪਰ ਲੋਕ ਨਾ ਸਮਝ ਸਕੇ ਇਸੇ ਦੌਰਾਨ ਦਰਬਾਰ ਸਾਹਿਬ ਤੇ ਹਮਲਾ ਹੁੰਦਾ ਹੈ ਜਿਸ ਬਾਰੇ ਭਾਈ ਭਰਪੂਰ ਸਿੰਘ ਨੇ ਪਹਿਲਾਂ ਹੀ ਦੱਸ ਦਿੱਤਾ ਹੋਇਆ ਸੀ ਤਾਂ ਕਹਿੰਿਆ ਚਾਰ ਦਿਨ ਪਹਿਲਾਂ ਇਹਨਾਂ ਨੇ ਕਹਿ ਦਿੱਤੀ ਅਟੈਕ ਹੋਊਗਾ ਸਮਝ ਲਿਓ ਇੱਥੋਂ ਨਿਕਲ ਜਾਓ ਚੰਪਾਉਂ ਵੀ ਗਿਆ ਸੀ ਨੁਕਸਾਨ ਉਹ ਬੰਦੇ ਨੇ 1984 ਦੇ ਕਾਲੇ ਦਿਨ ਮਗਰੋਂ ਭਾਈ ਭਰਪੂਰ ਸਿੰਘ ਦੁਆਰਾ ਚਲਾਈ ਜਾਣ ਵਾਲੀ ਅਖਬਾਰ ਬੰਦ ਕਰਵਾ ਦਿੱਤੀ ਗਈ ਕਿਸੇ ਹੋਰ ਵੱਲੋਂ ਨਹੀਂ ਖੁਦ ਅਕਾਲੀ ਦਲ ਦੇ ਮੈਂਬਰਾਂ ਵੱਲੋਂ ਸਮਾਂ ਆਇਆ ਅਕਾਲੀ ਲੀਡਰਾਂ ਦੀ ਬੇਈਮਾਨੀ ਸਰਕਾਰ ਦੀਆਂ ਭਾਵਨਾਵਾਂ ਦੇ ਅਨੁਕੂਲ ਸਾਹਮਣੇ ਆਈ ਅਖਬਾਰ ਬੰਦ ਕਰਾਉਣ ਲਈ ਸਰਦਾਰ ਸੁਰਜੀਤ ਸਿੰਘ ਬਰਨਾਲਾ ਸਰਦਾਰ ਬਰਵੰਦ ਸਿੰਘ ਖਜ਼ਾਨਾ ਮੰਤਰੀ ਨੇ ਉਹ ਰੋਲ ਅਦਾ ਕੀਤਾ ਜੋ ਕਿਸੇ ਸਮੇਂ ਡੋਗਰਾ ਸਰਦਾਰਾਂ ਨੇ ਅੰਗਰੇਜ਼ੀ ਸਰਕਾਰ ਦੇ ਸੁਪਨੇ ਪੂਰੇ ਕਰਨ ਲਈ ਕੀਤਾ ਸੀ ਇੰਨਾ ਹੀ ਨਹੀਂ ਪਾਈ ਭਰਪੂਰ ਸਿੰਘ ਦੀ ਅਖਬਾਰ ਬੰਦ ਕਰਨ ਮਗਰੋਂ ਉਹਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਜਿਸ ਦੌਰਾਨ ਉਹਨਾਂ ਨੇ 35 ਦਿਨ ਦਾ ਸੀਬੀਆਈ ਰਿਮਾਂਡ ਕੱਟਿਆ ਤੇ ਉਹਨਾਂ ਨੂੰ 1 ਸਾਲ ਦੀ ਕੈਦ ਵੀ ਹੋਈ ਅਖਬਾਰ ਬੰਦ ਹੋਇਆ ਸਾਨੂੰ ਗ੍ਰਿਫਤਾਰ ਕੀਤਾ ਗਿਆ 35 ਦਿਨ ਸੀਬੀਆਈ ਦਾ ਰਿਮਾਂਡ ਕੱਟਿਆ 1 ਸਾਲ ਜੇਲ੍ਹ ਕੱਟੀ ਸਮਾਂ ਬੀਤਦਾ ਹੈ ਫਿਰ ਭਾਈ ਭਰਪੂਰ ਸਿੰਘ ਨੂੰ ਯੂਕੇ ਜਾਣ ਦਾ ਮੌਕਾ ਮਿਲਿਆ ਪਰ ਸਰਕਾਰ ਨੇ ਉਹਨਾਂ ਨੂੰ ਯੂਕੇ ਜਾਣ ਲਈ ਪਾਸਪੋਰਟ ਦੇਣ ਤੋਂ ਇਨਕਾਰ ਕਰ ਦਿੱਤਾ ਉਹਨਾਂ ਨੂੰ ਡਰ ਸੀ ਕਿ ਇਹ ਯੂਕੇ ਜਾ ਕੇ ਭਾਰਤੀ ਸਰਕਾਰ ਦੀ ਪੋਲ ਨਾ ਖੋਲ ਦੇਣ ਮੈਂ ਇੱਥੇ ਨਹੀਂ ਸਾ ਆ ਸਕਦਾ ਮੈਂ ਹਿੰਦੁਸਤਾਨ ਦੇ ਰਾਸ਼ਟਰਪਤੀ ਨੂੰ ਲਿਖਿਆ ਕਿ ਜੇ ਮੈਨੂੰ ਪਾਸਪੋਰਟ ਨਹੀਂ ਮਿਲ ਸਕਦਾ ਆਈ ਵਿਲ ਸਰੈਂਡਰ ਦਾ ਸਿਟੀਜ਼ਨਸ਼ਿਪ ਆਫ ਦਿਸ ਕੰਟਰੀ ਮੈਂ ਹਿੰਦੁਸਤਾਨ ਦੀ ਨਾਗਰਿਕਤਾ ਸਰੈਂਡਰ ਕਰ ਦੇਵਾਂਗਾ ਜੇ ਮੈਂ ਇਹ ਗੱਲ ਨਾ ਕਹਿੰਦਾ ਮੈਨੂੰ ਪਾਸਪੋਰਟ ਨਹੀਂ ਸੀ ਮਿਲਦਾ ਆਪਣੀ ਆਵਾਜ਼ ਬੁਲੰਦ ਕਰਦੇ ਆ ਭਾਈ ਭਰਪੂਰ ਸਿੰਘ ਨੇ ਪਾਸਪੋਰਟ ਲਿਆ ਅਤੇ ਯੂਕੇ ਆ ਗਏ ਜਿੱਥੇ ਉਹਨਾਂ ਨੇ ਆਪਣੇ ਭਾਸ਼ਣਾ ਦੁਆਰਾ ਉੱਥੋਂ ਦੇ ਲੋਕਾਂ ਨੂੰ ਪੰਜਾਬ ਦੇ ਹਾਲਾਤ ਬਾਰੇ ਦੱਸਿਆ ਕਿ ਕਿਵੇਂ ਪੰਜਾਬ ਪੁਲਿਸ ਪੰਜਾਬ ਦੇ ਨੌਜਵਾਨਾਂ ਦਾ ਕਾਹਨ ਕਰ ਰਹੀ ਜਦ ਉਹਨਾਂ ਦੇ ਬੱਚੇ ਕੁਮਾਦਾਂ ਦੇ ਬੰਨਿਆਂ ਤੇ ਗੋਲੀਆਂ ਦਾ ਨਿਸ਼ਾਨਾ ਬਣ ਗਏ ਜਦ ਬੁੱਢੀਆਂ ਮਾਵਾਂ ਤੜਪਦੀਆਂ ਥਾਣੇ ਆ ਕੇ ਜਾਖੜੋਤੀਆਂ ਜਦ ਸਿੱਖ ਖਰੀਦੇ ਗਏ ਤੇ ਥਾਣੇਦਾਰਾਂ ਨੇ ਈਮਾਨ ਬਣਾ ਲਿਆ ਕਿ 25 ਬੱਚਿਆਂ ਦੇ ਕਤਲਾਂ ਤੋਂ ਬਾਅਦ ਮੈਂ ਐਸਪੀ ਹੋ ਸਕਦਾ ਉਹ 50 ਬੱਚਿਆਂ ਦੇ ਕਤਲਾਂ ਤੋਂ ਬਾਅਦ ਮੈਂ ਡੀਆਈਜੀ ਹੋ ਸਕਦਾ ਹਿੰਦੁਸਤਾਨ ਦੀ ਸਰਕਾਰ ਨੇ ਜਾਦੀ ਈਮਾਨ ਖਰੀਦਿਆ ਬੱਚੇ ਮਜਬੂਰ ਹੋ ਗਏ ਤੇ ਉਹਨਾਂ ਨੇ ਆਪਣੇ ਵੱਲੋਂ 1982 ਵਿੱਚ ਕਹੀ ਗੱਲ 1991 ਵਿੱਚ ਇੱਕ ਵਾਰ ਫਿਰ ਦੁਹਰਾਈ ਕਿ ਸਿੱਖਾਂ ਦਾ ਆਉਣ ਵਾਲਾ ਸਮਾਂ ਚੰਗਾ ਨਹੀਂ ਅਸੀਂ ਗਲਤ ਗੱਲਾਂ ਹਿੰਦੁਸਤਾਨ 'ਚ ਕਰਦੇ ਰਹੇ ਪੋਲੀਟੀਕਲੀ ਕੋਈ ਗੱਲ ਨਹੀਂ ਕੀਤੀ ਅਸੀਂ ਹਿੰਦੁਸਤਾਨ ਲਈ ਦੀ ਅਨਮਪੈਦਾ ਕਰਦੇ ਆਂ ਕਰੀ ਜਾਓ ਅਸੀਂ ਹਿੰਦੁਸਤਾਨ ਦੀ ਰਾਖੀ ਕਰਦੇ ਆਂ ਆਪਾਂ ਘਰਾਂ ਚੌਕੀ ਦਾ ਰੱਖਦੇ ਆਂ ਤੇਰਾ ਕਰੀ ਚੱਲੋ ਪਰ ਜੋ ਚੀਜ਼ ਮੰਗਣੀ ਚਾਹੀਦੀ ਸੀ ਅਸੀਂ ਉਹਨੂੰ ਵੱਲ ਫੇਰ ਪਾ ਕੇ ਮੰਗਿਆ ਸਿੱਖਾਂ ਦਾ ਸਮਾਂ ਆਉਣ ਵਾਲਾ ਚੰਗਾ ਨਹੀਂ ਅਤੇ ਇਹ ਗੱਲ ਸਹੀ ਵੀ ਸਾਬਿਤ ਹੋਈ ਗੁਰੂ ਗ੍ਰੰਥ ਸਾਹਿਬ ਦੀ ਬੇਦਬੀ ਬਰਗਾੜੀ ਕਾਂਡ ਪੰਜਾਬ 'ਚ ਨਸ਼ੇ ਦੀ ਸਮੱਸਿਆ ਇਸੇ ਵੱਲ ਇਸ਼ਾਰਾ ਕਰਦੇ ਹਨ ਕਿ ਪੰਜਾਬ ਦੇ ਅੱਜ ਦੇ ਹਾਲਾਤ ਕੁਝ ਬਹੁਤ ਚੰਗੇ ਨਹੀਂ ਸਭ ਤੋਂ ਵੱਡੀ ਸਮੱਸਿਆ ਜੋ ਅੱਜ ਦੇ ਨੌਜਵਾਨ ਜ਼ਮੀਨਾਂ ਵੇਚ-ਵੇਚ ਬਾਹਰਲੇ ਮੁਲਕਾਂ ਵਿੱਚ ਵਸ ਰਹੇ ਹਨ ਇਸ ਬਾਰੇ ਵੀ ਭਾਈ ਭਰਪੂਰ ਸਿੰਘ ਨੇ 1991 ਵਿੱਚ ਸਿੱਖਾਂ ਨੂੰ ਸੁਚੇਤ ਕੀਤਾ ਸੀ ਜੇ ਗੱਲ ਪੰਜਾਬ ਦੇ ਅੰਦਰ ਖੜੋ ਕੇ ਅਸੀਂ ਦਲੇਰੀ ਨਾਲ ਨਹੀਂ ਕਰ ਸਕਦੇ ਤੇ ਦੁਨੀਆਂ ਦੇ ਸਮੁੰਦਰਾਂ ਦੇ ਕੰਢਿਆਂ ਉੱਤੇ ਖੜੋ ਕੇ ਜਿਹੜੀ ਗੱਲ ਅਸੀਂ ਕਹਾਂਗੇ ਸੰਸਾਰ ਨਹੀਂ ਸੁਣੇਗਾ ਉਹਨਾਂ ਨੇ ਇਹ ਵੀ ਕਿਹਾ ਕਿ ਗੁੰਬਦਾਂ ਤੇ ਝੰਡੇ ਲਗਾਉਣ ਦਾ ਕੋਈ ਫਾਇਦਾ ਨਹੀਂ ਜਿਵੇਂ ਲਾਲ ਕਿਲੇ ਤੇ ਝੰਡਾ ਲਗਾਉਣ ਦੀ ਗੱਲ ਹੈ ਜੇ ਮੈਂ ਇੱਕ ਗੁੰਬਦ ਤੇ ਚੜ ਕੇ ਕਹਿਦੇ ਆਂ ਕਿ ਮੈਂ ਹਿੰਦੁਸਤਾਨ ਦੀ ਸੋਵਰਿਨਿਟੀ ਚੋਂ ਹਿੱਸੇਦਾਰਾਂ ਤੇ ਪੰਜਾਬ ਚਾਹਨਾ ਤੇ ਦਿੱਲੀ ਬੜੀ ਦੂਰ ਹੈ ਕਿਸਾਨੀ ਮੋਰਚੇ ਦੌਰਾਨ ਝੰਡਾ ਲੱਗਾ ਪਰ ਅਸੀਂ ਖਟਿਆ ਕੀ ਉਹੀ ਘਟਨਾ ਨੇ ਧਰਨੇ ਤੇ ਗਲਤ ਪ੍ਰਭਾਵ ਪਾਇਆ ਕਿਉਂਕਿ ਸਾਡੇ ਲੋਕ ਉਸ ਦੌਰਾਨ ਇਕੱਠੇ ਨਹੀਂ ਹੋਏ ਤੇ ਇਹ ਹੀ ਦਿੱਲੀ ਚਾਹੁੰਦੀ ਸੀ ਕਿਉਂਕਿ ਜਿਸ ਸ਼ਹਿਰ ਵਿੱਚ ਵੀ ਜਿਸ ਪਿੰਡ ਵਿੱਚ ਵੀ ਜਿਸ ਧਰਤੀ ਉੱਤੇ ਖੜੋਤੇ ਉੱਥੇ ਅਸੀਂ 15 ਸਿੱਖਾਂ ਦੇ 15 ਸਾਡੇ ਧੜੇ ਸਨ ਤੇ ਸਾਨੂੰ ਲੈ ਕੇ ਗੱਲ ਬੈਠ ਗਈ ਜੋ ਕੁਝ ਹਿੰਦੁਸਤਾਨ ਚਾਹੁੰਦਾ ਤੁਹਾਨੂੰ ਕੁੱਟਣ ਵਾਸਤੇ ਉਹ ਸਭ ਕੁਝ ਅਸੀਂ ਮੁਹੱਈਆ ਕਰ ਰਹੇ ਹਾਂ ਅਸੀਂ ਲੀਡਰ ਨੂੰ ਲੀਡਰ ਮੰਨਣ ਨੂੰ ਤਿਆਰ ਨਹੀਂ ਜੱਥੇਦਾਰ ਨੂੰ ਜੱਥੇਦਾਰ ਮੰਨਣ ਨੂੰ ਤਿਆਰ ਨਹੀਂ ਕਿੰਨੀ ਹੈਰਾਨੀ ਦੀ ਗੱਲ ਹੈ ਭਾਈ ਭਰਪੂਰ ਸਿੰਘ ਨੇ ਕੌਮ ਨੂੰ ਬਾਰ-ਬਾਰ ਹੋਕਾ ਦਿੱਤਾ ਕਿ ਇਕੱਠੇ ਹੋਵੋ ਜੇ ਅੱਗ ਗਵਾਂਢੀ ਕਰ ਲੱਗੀ ਹੈ ਤੇ ਤੁਹਾਡੇ ਵੀ ਲੱਗੇਗੀ ਕਿ ਜੇ ਤੁਸੀਂ ਇਸੇ ਤਰ੍ਹਾਂ ਹੀ ਆਪੋ ਆਪਣੇ ਕੰਮ ਕਰਦੇ ਰਹੇ ਆਪੋ ਆਪਣੇ ਨਾਅਰੇ ਦਿੰਦੇ ਰਹੇ ਫਿਰ ਗੁਰੂ ਗੋਬਿੰਦ ਸਿੰਘ ਦੀ ਵਿਚਾਰ ਧਾਰਾ ਦੇ ਕਾਤਲ ਤੇ ਸੰਤ ਜਰਨੈਲ ਸਿੰਘ ਦੇ ਦੁਸ਼ਮਣ ਬਣ ਗਿਆ ਪਰ ਅਫਸੋਸ ਭਾਈ ਭਰਪੂਰ ਸਿੰਘ ਬਲਬੀਰ ਦੇ ਆਖਰੀ ਪਲ ਦੁੱਖ ਚ ਬਤੀਤ ਹੋਏ ਅਤੇ ਉਹ ਅਕਸਰ ਪੁਰਾਣਾ ਸਮਾਂ ਯਾਦ ਕਰਕੇ ਰੋ ਪੈਂਦੇ ਅਤੇ ਉਹ ਇੰਜ ਹੀ ਪੁਰਾਣਾ ਸਮਾਂ ਯਾਦ ਕਰਦੇ ਕਰਦੇ 22 ਅਗਸਤ 2016 ਨੂੰ ਇਸ ਦੁਨੀਆ ਤੋਂ ਚਲੇ ਗਏ ਜੇ ਸਿੱਖਾਂ ਵਿੱਚ ਰਾਜ ਦੀ ਗੱਲ ਨਹੀਂ ਚੱਲਣੀ ਤਾਂ ਹਿੰਦੁਸਤਾਨ ਦੇ पिंजਰੇ 'ਚ ਇਹਨਾਂ ਬੱਚਿਆਂ ਨੇ ਆਉਣ ਵਾਲੇ ਸਮੇਂ ਅੰਦਰ ਕੰਤੀਆਂ ਨਹੀਂ ਤਰ੍ਹਾਂ ਤੜਫ ਤੜਫ ਕੇ ਮਰਨਾ ਹੈ ਵੀਡੀਓ ਕਿਵੇਂ ਦੀ ਲੱਗੀ ਆਪਣੇ ਵਿਚਾਰ ਮੈਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ ਅਤੇ ਮੇਰੀ ਸਪੋਰਟ ਕਰਨ ਲਈ www.justmalhar.com ਤੇ ਜਾ ਤੁਸੀਂ ਇੱਕ ਵਾਰ ਟੀ-ਸ਼ਰਟਸ ਜ਼ਰੂਰ ਚੈੱਕ ਕਰਨਾ ਅਤੇ ਇਹ ਸਾਰੇ ਡਿਜ਼ਾਈਨ ਕਸਟਮ ਮੇਡ ਹਨ ਸਿੱਧੂ ਮਸੇਵਾਲੇ ਦੇ ਫੈਨਸ ਲਈ ਇਸ ਨਾਲ ਮੈਨੂੰ ਹੋਰ ਵੀਡੀਓਜ਼ ਬਣਾਉਣ ਦੇ ਹੌਸਲਾ ਮਿਲੇਗਾ ਅਤੇ ਜੇਕਰ ਤੁਸੀਂ ਟੀ-ਸ਼ਰਟਸ ਖਰੀਦ ਕੇ ਨਹੀਂ ਸਪੋਰਟ ਕਰ ਸਕਦੇ ਤਾਂ ਤੁਸੀਂ ਇਸ ਵੀਡੀਓ ਨੂੰ ਆਪਣੇ ਦੋਸਤਾਂ ਨਾਲ ਸ਼ੇਅਰ ਕਰਕੇ ਵੀ ਮੇਰੀ ਸਪੋਰਟ ਕਰ ਸਕਦੇ ਹੋ ਧੰਨਵਾਦ